Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬੀਬੀਆਂ ਤੇ ਭੈਣਾਂ ਵਾਲੇ ਪਾਸੇ ਸਾਡੇ ਬੱਚੇ ਤਿਆਰ ਨੇ। ਚਲੋ ਪੁੱਤ, ਸਾਰੇ ਪ੍ਰਸ਼ਾਦਾ ਵਰਤਾਇਆ ਜਾਊਗਾ। ਜਿਵੇਂ ਜਿਵੇਂ ਗੁਰੂ ਕਾ ਲੰਗਰ ਵਰਤਾਇਆ ਜਾਂਦਾ, ਉਧਰ ਬਾਪੂ ਬਜ਼ੁਰਗਾਂ ਨੂੰ ਤੇ ਵੀਰਾਂ ਨੂੰ, ਉਸ ਤੋਂ ਬਾਅਦ ਇੱਧਰ ਸਿਰ ਢੱਕ ਲਾ ਪੁੱਤ ਸਿਰ, ਉਸ ਤੋਂ ਬਾਅਦ ਇੱਧਰ ਬੀਬੀਆਂ ਤੇ ਭੈਣਾਂ ਵਾਲੇ ਪਾਸੇ ਵੀ। ਪਹਿਲਾਂ ਪ੍ਰੋਬਲਮ ਇਹ ਸੀ ਵੀ ਸਾਡੇ ਕੋਲੇ ਜਿਹੜੇ ਭਾਂਡੇ ਸੀਗੇ, ਬਾਲਟੀਆਂ ਸੀ, ਸਿਰ ਢੱਕ ਲਾ ਪੁੱਤ, ਉਹ ਘੱਟ ਸੀਗੀਆਂ ਵਰਤਾਉਣ ਵਾਲੇ ਡੱਬੇ ਤੇ ਬਾਲਟੀਆਂ। ਹੁਣ ਸਾਡੇ ਕੋਲੇ ਬਾਲਟੀਆਂ ਸੀ ਜਿਹੜੀਆਂ, ਉਹ ਆ ਗਈਆਂ ਵਾ ਦਸ। ਤੇ ਹੁਣ ਪ੍ਰਸ਼ਾਦਾ ਵਰਤਾਉਣ ਨੂੰ ਵੀ ਇਹੋ ਜਿਹੇ ਡੋਲਣੇ ਜਿਹੇ ਚਾਹੀਦੇ ਸੀਗੇ, ਇਹਨਾਂ ਦੀ ਦਸ ਦਸ ਡੋਲਣੇ ਜਿਹੇ ਇੱਦਾਂ ਦੇ ਚਾਹੀਦੇ ਆ, ਹਜੇ ਇਹਨਾਂ ਦੀ ਲੋੜ ਆ ਜੀ ਸਾਨੂੰ। ਤੇ ਹੁਣ ਇਹ ਸਾਡੇ ਬੱਚਿਆਂ ਨੇ, ਭੈਣਾਂ ਨੇ ਰਲ ਕੇ ਸਾਰਿਆਂ ਨੇ ਪ੍ਰਸ਼ਾਦਾ ਵਰਤਾਉਣਾ ਔਰ ਰਲ ਮਿਲ ਕੇ ਇਸੇ ਤਰ੍ਹਾਂ ਪੰਗਤ ਦੇ ਬੈਠ ਬੈਠ ਕੇ ਸੰਗਤ ਦੇ ਨਾਲ ਸਾਰਿਆਂ ਨੇ ਗੁਰੂ ਕਾ ਲੰਗਰ ਪ੍ਰਸ਼ਾਦਾ ਪਾਣੀ ਛਕਣਾ ਵਾ। ਔਰ ਸਾਡੀਆਂ ਇਹਨਾਂ ਭੈਣਾਂ ਨੂੰ, ਬੀਬੀਆਂ ਨੂੰ, ਸਾਡੀਆਂ ਮਾਵਾਂ ਨੂੰ, ਇਹਨਾਂ ਬੱਚੀਆਂ ਨੂੰ ਸੱਚੇ ਪਾਤਸ਼ਾਹ waheguru ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਵੀ ਇਸੇ ਤਰ੍ਹਾਂ ਇੱਕ ਦੂਸਰੇ ਦਾ ਇਹ ਸਾਥ ਦਿੰਦੇ ਰਹਿਣ। ਹੁਣ ਪਰਿਵਾਰ ਸਾਡਾ ਵੱਡਾ ਹੋਈ ਜਾਂਦਾ ਸੁੱਖ ਨਾਲ, ਪੌਣੇ ਦੋ ਸੌ ਦੇ ਕਰੀਬ ਬੀਬੀਆਂ ਤੇ ਭੈਣਾਂ ਹੋ ਗਈਆਂ ਵਾ, ਪੌਣੇ ਦੋ ਸੌ ਦੇ ਕਰੀਬ, ਹੈ ਨਾ। ਤੇ ਜਿਨ੍ਹਾਂ ਦੀ ਸੇਵਾ ਸੰਭਾਲ ਹਰ ਤਰੀਕੇ ਨਾਲ ਕੋਸ਼ਿਸ਼ ਕਰੀਦੀ ਆ ਵੀ ਚੰਗੇ ਢੰਗ ਨਾਲ ਕਰ ਸਕੀਏ। ਸਿਕਿਉਰਿਟੀ ਤੇ ਇੱਥੇ ਇੱਕ ਭੈਣ ਦੀ ਡਿਊਟੀ ਲੱਗੀ ਹੋਈ ਆ ਵੀ ਤਾਂ ਜੋ ਬੀਬੀਆਂ ਭੈਣਾਂ ਚੋਂ ਕੋਈ ਬਾਹਰ ਨਾ ਜਾਵੇ। ਅੱਗੋਂ ਇਹ ਬੀਬੀਆਂ ਤੇ ਭੈਣਾਂ ਦਾ ਘਰ ਆ ਜਿਹੜਾ ਹੁਣ ਬਣਨਾ ਵਾ, ਫਿਰ ਇਹਨਾਂ ਦਾ ਵਿਹੜਾ ਵੀ ਅੱਡ ਹੋ ਜਾਊਗਾ ਔਰ ਘਰ ਵੀ ਅਲੱਗ ਬਣ ਜਾਊਗਾ। ਤੇ ਹੁਣ ਇੱਥੇ ਵਰਤਾਉਣਾ ਤੇ ਛਕਾਉਣਾ ਇਹ ਸਾਰੇ ਮੈਂਬਰ ਸਾਡੇ, ਨਿੱਕੀਆਂ ਨਿੱਕੀਆਂ ਸਾਡੀਆਂ ਧੀਆਂ, ਇੱਧਰ ਜਿਹੜੀਆਂ ਮਾਤਾਵਾਂ ਸਾਡੀਆਂ ਜਾਂ ਭੈਣਾਂ ਚੱਲ ਫਿਰ ਨਹੀਂ ਸਕਦੀਆਂ, ਵੀਲ ਚੇਅਰ ਤੇ ਨੇ। ਸਤਿ ਸ਼੍ਰੀ ਅਕਾਲ ਮਾਂ, ਠੀਕ ਹੋ ਮਾਂ? ਹਾਂ ਭਾਈ ਠੀਕ ਹੈ। ਦੇਖਾ ਭੈਣੇ ਕਮਲਜੀਤ ਬੇਬੇ ਤਕੜੀਆਂ?
ਤਗੜੀ ਅੰਮਾ ਕੱਢਿਓ ਰਿਸ਼ਤੇ ਮਗਰ।
waheguru, ਸਤਿ ਸ਼੍ਰੀ ਅਕਾਲ। ਹਾਂ ਅਮਨਦੀਪ ਭੈਣੇ ਸਤਿ ਸ਼੍ਰੀ ਅਕਾਲ। ਵੈਦਵਾਨ ਭੈਣੇ ਠੀਕ ਹੋ? ਹਾਂਜੀ ਸਤਿ ਸ਼੍ਰੀ ਅਕਾਲ। ਸਤੀਸ਼ ਕੁਰੇ ਤਕੜੀਆਂ ਭਾਈ? ਹਾਂ ਬਈ। ਰਚਨਾ ਭੈਣੇ ਸਤਿ ਸ਼੍ਰੀ ਅਕਾਲ। ਕੁੜੇ ਦੇਬੋ ਤਕੜੀਆਂ ਭਾਈ? ਸਿਰ ਪਲੋਸ ਦੇ ਸਿਰ।
ਨੂੰ ਘਰ ਦੇ ਹੁਣ।
ਹਾਂ ਚੱਲਾਂਗੇ ਮਾਂ, ਚੱਲਾਂਗੇ ਆਪਾਂ। ਹਾਂਜੀ ਭੈਣੇ ਸਤਿ ਸ੍ਰੀ ਅਕਾਲ। ਬੇਬੇ ਸਤਿ ਸ੍ਰੀ ਅਕਾਲ। ਕਿਵੇਂ ਹਰਭਜਨ ਕੁਰੇ? ਕੁੜੇ ਹਰਭਜਨਾਂ ਦੋਨੇ ਇਕੱਠੀਆਂ ਬੈਠੀਆਂ ਅੱਜ ਤਾਂ। ਸਤਿ ਸ੍ਰੀ ਅਕਾਲ ਭੈਣੇ। ਬੁਰਾ ਭੈਣ ਜੀ ਠੀਕ ਆ? ਹਾਂ ਕਸ਼ਮੀਰੋਂ ਤਕੜੀਆਂ ਭਾਈ। ਹਾਂ ਕੁੜੇ ਜੋਗਿੰਦਰੋਂ ਤਕੜੀਆਂ ਭਾਈ। ਜਾਣ। ਸਤਿ ਸ੍ਰੀ ਅਕਾਲ। ਨੀ ਭਜਨੋ ਸਤਿ ਸ੍ਰੀ ਅਕਾਲ। ਹਾਂ ਵੀ ਪੂਜਾ ਠੀਕ ਆ ਤੂੰ? ਹਾਂ ਭੈਣੇ ਸਤਿ ਸ੍ਰੀ ਅਕਾਲ। ਰਮਨਦੀਪ ਗੀਤਿਕਾ ਭੈਣੇ ਸਤਿ ਸ੍ਰੀ ਅਕਾਲ। ਸ਼ਿਮਲਾ ਬੇਬੇ ਸਤਿ ਸ੍ਰੀ ਅਕਾਲ। ਤਕੜੀਆਂ, ਸਿਰ ਤੇ ਹੱਥ ਰੱਖ ਦਿਆ ਕਰ, ਹੁਣ ਤਾਂ ਵੱਡੀ ਹੋ ਗਈ ਤੂੰ। ਹਾਂ ਸੁਰਿੰਦਰ ਕੋਲੇ ਤਕੜੀਆਂ। ਸਤਿ ਸ੍ਰੀ ਅਕਾਲ ਮਾਂ। ਹੋਰ ਭਾਈ ਕੁਸਮ ਤਕੜੀਆਂ ਤੂੰ? ਸਤਿ ਸ੍ਰੀ ਅਕਾਲ ਮਾਂ। ਠੀਕ ਹੈ ਕਮਲਜੀਤ ਕੁਰੇ?
ਠੀਕ ਹੈ ਬਾਪੂ।
ਠੀਕ। ਹਾਂ ਬੇਬੇ ਸਤਿ ਸ੍ਰੀ ਅਕਾਲ। ਰੁਕ ਜਾ, ਸਬਜ਼ੀ ਦਾਲ ਆ ਲੈਣ ਤੇ ਦਾਲ ਸਬਜ਼ੀ ਪਹਿਲਾਂ ਦੇ ਦਿਆ ਕਰੋ। ਰਿਹਾਨਾ ਸਲਾਮ ਵਾਲੇਕੁਮ। ਸਤਿ ਸ੍ਰੀ ਅਕਾਲ ਮਾਂ, ਠੀਕ ਠਾਕ ਹੋ? ਠੀਕ। ਸਤਿ ਸ੍ਰੀ ਅਕਾਲ ਮਾਂ, ਕਿਵੇਂ ਹੋ? ਠੀਕ ਹੋ? ਕੁੜੇ ਸਤਿ ਸ੍ਰੀ ਅਕਾਲ। ਰਾਮ ਕੁਰੇ ਤਕੜੀਆਂ ਭਾਈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਂ। ਸਤਿ ਸ੍ਰੀ ਅਕਾਲ ਮਾਂ, ਠੀਕ ਹੋ?
ਭਾਈ, ਇੱਕ ਮਹੀਨੇ ਦੀ ਛੁੱਟੀ ਚਾਹੀਦੀ ਮੈਨੂੰ।
ਹਾਂਜੀ ਹਾਂ ਦੇ ਦਾਂਗੇ ਛੁੱਟੀ ਬੇਬੇ ਇੱਕ ਮਹੀਨੇ ਦੀ। ਇਧਰ ਸਾਡੀ ਭੈਣ ਪ੍ਰਸ਼ਾਦਾ ਛਕਾ ਰਹੀ ਹੈ ਬੱਚੀ ਨੂੰ, ਕਿਉਂਕਿ ਛਕ ਨਹੀਂ ਸਕਦੀ ਖੁਦ, ਇਹਨੂੰ ਦਿਖਾਈ ਵੀ ਨਹੀਂ ਦਿੰਦਾ ਤੇ ਆਪ ਪ੍ਰਸ਼ਾਦਾ ਪਾਣੀ ਵੀ ਨਹੀਂ ਛਕ ਸਕਦੀ। ਇੱਧਰ ਇਹ ਵੀ ਭੈਣ ਨੂੰ ਦਿਖਾਈ ਨਹੀਂ ਦਿੰਦਾ, ਮਾਤਾ ਪ੍ਰਸ਼ਾਦਾ ਛਕਾ ਰਹੀ ਆ। ਮਾਤਾ ਦੀ ਬੇਟੀ ਹਰਜੀਤ ਕੌਰ ਸੀ, ਟੀਚਰ ਸੀ, ਉਹ ਚੱਲ ਵਸੀ ਸੀਗੀ ਤੇ ਮਾਤਾ ਨੂੰ ਹੁਣ ਐਂ ਲੱਗਦਾ ਵੀ ਇਹੀ ਮੇਰੀ ਧੀ ਆ, ਬਸ ਉਹਨੂੰ ਧੀਆਂ ਤੋਂ ਵੀ ਵੱਧ ਪਿਆਰ ਕਰਦੀ ਆ ਇਹ ਮਾਂ। ਹਾਂ ਕੀ ਮਾਂ?
ਕਹਿੰਦੀ ਮੈਨੂੰ ਨਾ ਲੁਧਿਆਣੇ ਛੱਡਿਆ।
ਠੀਕ ਹੈ ਮਾਂ, ਛੱਡ ਆਵਾਂਗੇ, ਛੱਡ ਆਵਾਂਗੇ ਮਾਂ, ਛੱਡ ਆਵਾਂਗੇ ਜਲਦੀ। ਛਕਾ ਲਓ ਪ੍ਰਸ਼ਾਦਾ ਪਹਿਲਾਂ ਫਟਾਫਟ। ਸਤਿ ਸ੍ਰੀ ਅਕਾਲ। ਹੋਰ ਮਾਂ ਠੀਕ ਹੈ? ਹਰਪਾਲ ਕੁਰੇ? ਇਹ ਮਾਤਾ ਜੀ ਦੀਆਂ ਦੋਨੋਂ ਲੈਗਸ ਨਹੀਂ ਹੈਗੀਆਂ, ਲੱਤਾਂ ਨਹੀਂ ਹੈਗੀਆਂ। ਹਾਂਜੀ ਮਾਂ ਸਤਿ ਸ੍ਰੀ ਅਕਾਲ। ਹਾਂ ਭਾਈ ਅੰਜਲੀ ਤਕੜੀ ਆ? ਸਤਿ ਸ੍ਰੀ ਅਕਾਲ। ਇਹ ਸਾਡੇ ਪਰਿਵਾਰ ਦੇ ਉਹ ਮੈਂਬਰ ਨੇ ਜਿਹੜੇ ਚੱਲ ਫਿਰ ਨਹੀਂ ਸਕਦੇਗੇ। ਸਤਿ ਸ੍ਰੀ ਅਕਾਲ ਬੇਬੇ, ਤਕੜੀ ਆ? ਠੀਕ ਆ ਮਾਂ।
ਆ ਜ਼ਖਮ ਹੋ ਗਏ।
ਪੈਰ ਤੇ? ਓਹੋ। ਸਤਿ ਸ੍ਰੀ ਅਕਾਲ ਮਾਂ, ਠੀਕ ਆ ਮਾਂ?
ਠੀਕ ਆ।
ਠੀਕ। ਨਮਸਤੇ ਨਮਸਤੇ ਭੈਣੇ, ਨਮਸਤੇ। ਠੀਕ ਆ ਮਾਂ, ਠੀਕ। ਤੇ ਇੱਧਰ ਸਾਡੀਆਂ ਨੰਨੀਆਂ ਮੁੰਨੀਆਂ ਬੱਚੀਆਂ, ਜਿਹੜੇ ਬੱਚੇ ਸਪੈਸ਼ਲ ਚਾਈਲਡ ਨੇ, ਜਿਹੜੇ ਬੱਚੇ ਕੁਛ ਇੱਦਾਂ ਦੇ ਨੇ ਜਿਹੜੇ ਦੇਖ ਵੀ ਨਹੀਂ ਸਕਦੇ, ਨਿੱਕੀ ਨਿੱਕੀਆਂ ਬੱਚੀਆਂ, ਕੁਛ ਐਸੇ ਬੱਚੇ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ, ਕੁਛ ਐਸੀਆਂ ਮਾਵਾਂ ਨੇ ਜਿਹੜੀਆਂ ਚੱਲ ਫਿਰ ਨਹੀਂ ਸਕਦੀਆਂ। ਇਹ ਸਭ ਬਾਬਾ ਜੀ ਦੀ ਕਿਰਪਾ, ਸੱਚੇ ਪਾਤਸ਼ਾਹ ਜੀ ਦੀ ਮਿਹਰ ਆ, ਜਿਹੜੀਆਂ ਸਾਡੀਆਂ ਇਹ ਭੈਣਾਂ, ਬਾਪੂ, ਬਜ਼ੁਰਗ, ਸਾਡੇ ਵੀਰ, ਪਰਿਵਾਰ ਦੇ ਮੈਂਬਰ ਸਾਰੇ ਤੰਦਰੁਸਤ ਨੇ ਤੇ ਚੜ੍ਹਦੀ ਕਲਾ ਦੇ ਵਿੱਚ ਜਿਹੜੇ ਇੱਕ ਦੂਜੇ ਦੀ ਸਪੋਰਟ ਕਰ ਰਹੇ ਨੇ। ਜਿਹੜੀ ਸੱਤਰ ਪਰਸੈਂਟ ਸੇਵਾ supneya da ghar ਦੀ ਉਹ ਉਹੀ ਮੈਂਬਰ ਕਰ ਰਹੇ ਨੇ ਜਿਹੜੇ ਮਰੀਜ਼ ਸੀ, ਜਿਹੜੇ ਠੀਕ ਨਹੀਂ ਸੀਗੇ। ਅੱਜ ਤੁਸੀਂ ਦੇਖੋਗੇ, ਚਾਹੇ ਪ੍ਰਸ਼ਾਦਾ ਪਾਣੀ ਵਰਤਾਉਂਦੇ ਬਾਲਟੀਆਂ ਚੱਕੀ ਫਿਰਦੇ ਮੈਂਬਰ ਦੇਖੋ, ਚਾਹੇ ਨਮਾਉਣ ਮੌਕੇ ਬਜ਼ੁਰਗਾਂ ਨੂੰ ਇਸ਼ਨਾਨ ਕਰਾਉਣਾ, ਕੱਪੜੇ ਪਵਾਉਣਾ, ਬਿਸਤਰੇ ਵਿਛਾਉਣਾ, ਦਵਾਈਆਂ ਦੇਣੀਆਂ, ਕੱਪੜੇ ਧੋਣੇ ਆ, ਇਹ ਸਾਰੇ ਕਾਰਜ ਆ ਜਿਹੜੇ ਇਹ ਸੱਤਰ ਪਰਸੈਂਟ ਕਾਰਜ ਆ ਜਿਹੜੇ ਉਹੀ ਸਾਡੇ ਮੈਂਬਰ ਕਰਦੇ ਨੇ ਜਿਹੜੇ ਐ ਜੇ ਮਰੀਜ਼ ਇੱਥੇ ਪਹੁੰਚੇ ਸੀ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਹਾਡੀਆਂ ਨਾ ਬਾਪੂ ਨਾ ਠੀਕ ਆ, ਤੁਹਾਡੀਆਂ ਦੁਆਵਾਂ ਵਾਂ, ਸਾਰਿਆਂ ਦੀਆਂ ਅਸੀਸਾਂ ਵਾਂ, ਜਿਹਦੇ ਸਦਕਾ ਇਹ ਪਰਿਵਾਰ ਦੀਆਂ ਸਾਡੇ ਦੀਆਂ ਜ਼ਰੂਰਤਾਂ ਜਿਹੜੀਆਂ ਪੂਰੀਆਂ ਹੁੰਦੀਆਂ। ਇਹ ਬਾਈ ਕੋਟਕਪੂਰੇ ਤੋਂ ਆ। ਇਹ ਬਾਈ ਕਿਸੇ ਟਾਈਮ ਕੋਟਕਪੂਰੇ ਸ਼ਹਿਰ 'ਚ ਬੜਾ ਤਕੜੇ ਵੈਦ ਸੀ, ਬੜੇ ਭਜਨ ਤਾ- ਤਾਰਾ ਨਾਂ ਦੀਆਂ ਗੋਲੀਆਂ ਵੇਚਦੇ ਹੁੰਦੇ ਸੀ। ਇਹ ਮਸ਼ਹੂਰ ਸੀ ਪੂਰੇ ਇਲਾਕੇ 'ਚ, ਕੋਟਕਪੂਰਾ ਮੰਡੀ 'ਚ। ਪਰ ਕਰਮਾਂ ਦੀ ਐਸੀ ਖੇਡ, ਪਰਿਵਾਰ ਖਤਮ ਹੋ ਗਿਆ, ਵੀਰਾ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਸੀ। ਤੇ ਅੱਜ ਵੀਰਾ ਮੇਰਾ ਬਹੁਤ ਠੀਕ ਆ, ਬਹੁਤ ਤੰਦਰੁਸਤ ਆ, ਸਾਡੇ ਨਾਲ ਸੇਵਾ ਵੀ ਕਰਾਉਣ ਲੱਗ ਗਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।